ਤਿੰਨ ਮਰ ਗਏ। ਅਠਾਰਾਂ ਤਰੀਕ ਨਾ ਨੋਟ ਕਰ ਲਓ ਬੀਬੀ, ਉੱਨੀ ਤਰੀਕ ਦਾ ਭੋਗ ਹੈ। ਇਹ ਨਾ ਹੋਵੇ ਮੈਨੂੰ ਨੈਸ਼ਨਲ ਹਾਈਵੇ ਬੰਦ ਕਰਨਾ ਪਵੇ, ਹੈ ਨਾ? ਚਮਾਰ, ਤਿੰਨ ਚਮਾਰ ਮਰੇ ਬੀਬੀ, ਤਿੰਨ। ਧਾਰ ਨਹੀਂ ਮਾਰਨ ਆਇਆ ਪ੍ਰਸ਼ਾਸਨ। ਹਾਂ, ਨੋਟ ਕਰ ਲਿਓ ਕੱਲ ਕਿ ਉਹ ਨਾ ਫਿਰ ਮਿਹਨਤ ਕਰਨ ਵਾਲਾ ਹੋਵੇ। ਉੱਨੀ ਨੂੰ ਭੋਗ ਪੈਣਾ। ਬਾਕੀ ਤਰੀਕ ਕਿੰਨੀ ਬਣਦੀ ਹੋਊ?
ਬਾਕੀ ਬਣਦੀ ਸ਼ੁੱਕਰਵਾਰ ਇੱਕੀ ਤਰੀਕ ਹੋਏਗੀ, ਇੱਕੀ ਬਣਨੀ।
ਪਿੰਡ ਵਾਲੇ ਪਿੰਡ ਵਾਲਾ ਪਿੰਡ ਨੂੰ ਸਾਂਝੇ ਤੌਰ ਤੇ ਪ੍ਰੋਗਰਾਮ ਕਰਨਾ ਚਾਹੀਦਾ ਜੀ। ਪੂਰੇ ਦਾ ਪਿੰਡ ਉੜਦਨ, ਜਿਸ ਪਰਿਵਾਰ 'ਚ ਬੈਠੇ ਆ, ਸੱਠ ਘੰਟੇ ਪਹਿਲਾਂ ਇਸ ਪਰਿਵਾਰ ਦਾ ਮੁਖੀਆ ਛੋਟੀ ਜਿਹੀ ਦੁਕਾਨ ਕਰਦਾ ਸੀ, ਸਮੋਸੇ ਬਣਾਉਂਦਾ, ਪਕੌੜੇ ਬਣਾਉਂਦਾ, ਚਾਹ ਦਿੰਦਾ, ਸਰਦਾਰ ਗੁਰਮੁਖ ਸਿੰਘ। ਸੱਠ ਘੰਟੇ ਪਹਿਲਾਂ ਸ਼੍ਰੀ ਖੁਰਾਲਗੜ੍ਹ ਸਾਹਿਬ ਮੱਥਾ ਟੇਕਣ ਗਿਆ। ਇਸ ਪਿੰਡ ਦੇ ਸੱਤਰ ਲੋਕ ਮੱਥਾ ਟੇਕਣ ਗਏ ਤੇ ਕੈਂਟਰ ਪਲਟਿਆ। ਸੱਠ ਘੰਟੇ ਪਹਿਲਾਂ ਉਹ ਕੈਂਟਰ ਖੁਰਾਲਗੜ੍ਹ ਸਾਹਿਬ ਦੀਆਂ ਪਹਾੜੀਆਂ, ਸੜਕਾਂ, ਜਿਹੜੀਆਂ ਤੰਗ ਸੜਕਾਂ, ਖੂਨੀ ਸੜਕਾਂ, ਉੱਥੇ ਪਲਟਿਆ। ਤਿੰਨ ਮੌਤਾਂ ਹੋਈਆਂ ਔਰ ਉਹਨਾਂ 'ਚ ਇੱਕ ਨੌ ਸਾਲ ਦੀ ਬੱਚੀ ਨਵਜੋਤ ਕੌਰ, ਇੱਕ ਬਤਾਲੀ ਸਾਲ ਦਾ ਜਸਮੇਰ ਸਿੰਘ। ਔਰ ਅੱਜ ਵੀ ਜਿਹੜੇ ਸੱਠ ਘੰਟਿਆਂ ਬਾਅਦ ਅੱਠ ਪੀਜੀਆਈ ਐਡਮਿਟ ਹੈ ਔਰ ਦਸ ਰਜਿੰਦਰਾ ਹਸਪਤਾਲ ਹੈ। ਔਰ ਜਿਹੜੇ ਘਰਾਂ 'ਚ ਵਾਪਸ ਮੁੜਿਆ ਹੈ, ਉਹ ਕਿਸੇ ਦੇ ਗੁੱਝੀਆਂ ਸੱਟਾਂ ਲੱਗੀਆਂ, ਕਿਸੇ ਦੇ ਕੁਛ ਲੱਗਿਆ। ਔਰ ਇੱਕ ਪਰਿਵਾਰ ਇੱਦਾਂ ਦਾ ਆ, ਜਿੱਦਾਂ ਇਸ ਪਰਿਵਾਰ ਦੇ ਮੁਖੀਆ ਦੀ ਮੌਤ ਹੋਈ, ਇੱਕ ਗੁਆਂਢੀ ਘਰ ਹੈ, ਉਹਨਾਂ ਦੇ ਕੁੜੀ ਦੀ ਮੌਤ ਹੋਈ ਨਵਜੋਤ ਕੌਰ ਦੀ, ਉਹਦੀ ਭੈਣ ਜਿਹੜੀ ਆ ਉਹ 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 ਵੀ ਉਹ ਵੀ ਜ਼ਖਮੀ ਹੋਈ, ਉਹ ਵੀ ਪੀਜੀਆਈ ਤੋਂ। ਔਰ ਜਿਹੜੀ ਉਹਦੀ ਮਾਂ ਆ ਕੁੜੀ ਦੀ, ਇੱਕ ਦੀ ਮਾਂ ਦੀ ਬਾਂਹ ਵੱਢ ਹੋ ਗਈ, ਕੰਨ ਵੱਢਿਆ ਗਿਆ। ਕਿਸੇ ਧੀ ਦਾ ਇਸ ਪਿੰਡ ਦੇ ਵਿੱਚ ਐਸੇ ਇੰਨਾ ਜ਼ਬਰਦਸਤ, ਇੰਨਾ ਖਤਰਨਾਕ ਐਕਸੀਡੈਂਟ ਹੋਇਆ ਕਿ ਪੱਟ ਤੱਕ ਅਣਵਿਆਹੀਆਂ ਕੁੜੀਆਂ ਦੇ ਇਹ ਜਿਹੜੇ ਹੱਡੀਆਂ ਟੁੱਟ ਗਈਆਂ, ਬਾਹਾਂ ਟੁੱਟ ਗਈਆਂ। ਇਸ ਤੋਂ ਵੀ ਦੁੱਖ ਦੀ ਗੱਲ ਕਿ ਗਰੀਬ ਮਰਿਆ, ਗੁਰੂ ਰਵਿਦਾਸ ਜੀ ਨੂੰ ਮੰਨਣ ਵਾਲਾ ਮਰਿਆ, ਦਲਿਤ ਮਰਿਆ, ਮਜ਼ਦੂਰ ਮਰਿਆ। ਸਰਕਾਰ ਸੱਠ ਘੰਟੇ ਬੀਤਣ ਤੋਂ ਬਾਅਦ ਵੀ ਬੀਤਣ ਤੋਂ ਬਾਅਦ ਵੀ ਦੁਖੀ ਹੋ ਕੇ ਕਹਿ ਰਿਹਾ ਕਿ ਧਾਰ ਮਾਰਨ ਨਹੀਂ ਆਈ, ਮੂਤਣ ਨਹੀਂ ਆਈ ਜ਼ਖਮਾਂ ਤੇ। ਜਿਹਦਾ ਕਹਿੰਦੇ ਨਾ ਅੱਗੇ ਬਜ਼ੁਰਗ ਕਿ ਵੱਡਿਆਂ ਤੇ ਇਹ ਤਾਂ ਮੂਤਣ ਵਾਲੇ ਵੀ ਹੈ ਨਹੀਂ, ਵੱਡਿਆਂ ਤੇ ਮੂਤਣ ਵਾਲੇ। ਇਸ ਕਰਕੇ ਇਹ ਜਿਹੜੀ ਅੱਜ ਦੀ ਇਸ ਦੁੱਖ ਦੀ ਘੜੀ ਦੇ ਵਿੱਚ ਇਸ ਪਰਿਵਾਰ ਦੇ ਨਾਲ ਅਸੀਂ ਦੁੱਖ ਸਾਂਝਾ ਕੀਤਾ। ਸਿਹਤ ਮੰਤਰੀ ਨਾਲ ਮੇਰੀ ਗੱਲ ਹੋਈ ਹੁਣੇ ਹੀ, ਮਾਨਯੋਗ ਸਰਦਾਰ ਬਲਵੀਰ ਸਿੰਘ, ਉਹਨਾਂ ਨੇ ਫੋਨ ਤਾਂ ਨਹੀਂ ਚੱਕਿਆ, ਉਹਨਾਂ ਦੇ ਪੀਏ ਨਾਲ ਗੱਲ ਕੀਤੀ ਤੇ ਉਹ ਵੀ ਪੰਜਾਬ ਦੇ ਦਲਿਤਾਂ ਨਾਲ, ਮਜ਼ਦੂਰਾਂ ਨਾਲ ਅੰਗਰੇਜ਼ੀ ਘੋਟਦਾ ਸੀ। ਸਾਹਿਬ ਮੀਟਿੰਗ 'ਚ ਵਾ, ਸੱਠ ਘੰਟਿਆਂ ਤੋਂ ਸਿਹਤ ਮੰਤਰੀ ਮੀਟਿੰਗ 'ਚ ਵਾ। ਇਸ ਹਲਕੇ ਦੀ ਵਿਧਾਇਕਾ ਬੀਬੀ ਨੀਨਾ ਮਿੱਤਲ, ਮਗਰਮੱਛ ਦੇ ਹੰਝੂ ਰੋ ਕੇ ਚਲੇ ਗਈ। ਜੇ ਕੋਈ ਹੋਰ ਮਰਦਾ ਨਾ ਪੰਜਾਬ 'ਚ, ਸਰਮਾਏਦਾਰ ਮਰਦਾ, ਇੱਕ ਕਰੋੜ ਦਾ ਚੈੱਕ ਲਾ ਕੇ ਖੜੀ ਹੁੰਦੀ ਸਰਕਾਰ। ਦਲਿਤ ਮਰਿਆ, ਮਜ਼ਦੂਰ ਮਰਿਆ, ਦੁੱਕੀ ਵੀ ਦੁੱਕੀ ਵੀ ਕੱਲ ਨੀਨਾ ਮਿੱਤਲ ਜੀ ਜਿਹੜੇ ਮੌਜੂਦਾ ਵਿਧਾਇਕਾਂ ਨੇ ਇੱਥੇ, ਬੀਬੀ ਜੀ ਕੁਝ ਬੋਲ ਕੇ ਨਹੀਂ ਗਏ ਸਰਕਾਰ ਵੱਲੋਂ। ਮੈਂ ਡੀਸੀ ਨੂੰ ਫੋਨ ਕੀਤਾ, ਮੈਂ ਡੀਸੀ ਸਾਹਿਬ ਨੂੰ ਫੋਨ ਕੀਤਾ, ਡੀਸੀ ਸਾਹਿਬ ਕਹਿੰਦਾ ਮਾਮਲਾ ਸਾਡੇ ਧਿਆਨ 'ਚ ਵਾ, ਅਸੀਂ ਫਾਈਲਾਂ ਨਾਲ ਘੁਲ ਰਹੇ ਹਾਂ, ਕਾਗਜ਼ਾਂ ਨਾਲ ਘੁਲ ਰਹੇ ਹਾਂ। ਵੀ ਕੀਤਾ ਕਿਆ? ਇਹ ਕਹਿੰਦਾ ਮੈਂ ਐਸਡੀਐਮ ਰਾਜਪੁਰੇ ਸਾਹਿਬ ਨੂੰ ਪੁੱਛਦਾ ਆ। ਮੈਂ ਕਿਹਾ ਸੱਠਾਂ ਘੰਟਿਆਂ ਦਾ ਪੁੱਛਿਆ ਨਹੀਂ। ਮੈਂ ਐਸਡੀਐਮ ਰਾਜਪੁਰਾ ਬੀਬੀ ਜੀ ਨੂੰ ਫੋਨ ਲਾ ਲਿਆ ਕਿ ਬੀਬੀ ਜੀ ਕਿਆ ਕੀਤਾ? ਕਹਿੰਦੀ ਅਸੀਂ ਕਰ ਰਹੇ ਹਾਂ, ਪਟਵਾਰੀ ਭੇਜਿਆ ਸੀ ਕੱਲ। ਬਈ ਪਟਵਾਰੀ ਨੇ ਗਰਦਾਵਰੀ ਕਰਨੀ ਸੀ ਇੱਥੇ? ਇੱਥੇ ਤਾਂ ਮਰਿਆਂ ਦੇ ਦੁੱਖ ਦੇ ਉੱਤੇ ਮੱਲਮ ਲਾਉਣਾ ਸੀ ਕਿ ਬੀਬੀ ਜੀ, ਭੈਣ ਜੀ, ਮਾਤਾ ਜੀ, ਸਰਕਾਰ ਖੜੀ ਆ ਤੁਹਾਡੇ ਨਾਲ। ਪਰ ਸਰਕਾਰ ਕਿਉਂ ਖੜੇਗੀ ਦਲਿਤ ਦੇ ਨਾਲ, ਮਜ਼ਦੂਰ ਦੇ ਨਾਲ? ਸਰਕਾਰ ਤੇ ਦਲਿਤਾਂ ਦੀ ਹੈ ਹੀ ਨਹੀਂ, ਸਰਕਾਰ ਤੇ ਮਜ਼ਦੂਰਾਂ ਦੀ ਹੈ ਹੀ ਨਹੀਂ। ਤੇ ਸੱਠਾਂ ਘੰਟਿਆਂ 'ਚ ਇੱਕ ਵੀ ਬਿਆਨ ਮੁੱਖ ਮੰਤਰੀ ਦਾ ਨਹੀਂ ਆਇਆ। ਗੁਰੂ ਰਵਿਦਾਸ ਮਹਾਰਾਜ ਦੇ ਦਰ ਤੇ ਸੰਗਤਾਂ ਦੀ ਮੌਤ ਹੋਈ ਹੋਵੇ, ਮਜ਼ਦੂਰਾਂ ਦੀ, ਗੁਰੂ ਰਵਿਦਾਸੀਆ ਸਮਾਜ ਦੇ ਤਿੰਨ ਮਰੇ ਹੋਣ, ਔਰ ਪਿਛਲੇ ਤਿੰਨ ਸਾਲਾਂ 'ਚ ਘੱਟੋ ਘੱਟ ਚਾਲੀ ਪੰਤਾਲੀ ਮਰ ਗਏ ਉਹਨਾਂ ਖੂਨੀ ਸੜਕਾਂ ਤੇ। ਪਿਛਲੇ ਤਿੰਨ ਸਾਲਾਂ 'ਚ ਉਹ ਖੂਨੀ ਸੜਕਾਂ ਨਹੀਂ ਠੀਕ ਹੋਈਆਂ ਇਹਨਾਂ ਕੋਲੋਂ। ਅੱਜ ਦੇ ਦਿਨ ਮੈਂ ਸਰਕਾਰ ਨੂੰ ਅਪੀਲ ਕਰਦਾ ਆ, ਤੁਹਾਡਾ ਮੰਤਰੀ ਵੀ ਭਾਈ ਸਰਕਾਰ ਜੀ ਮੀਟਿੰਗ ਦੇ ਵਿੱਚ ਵਾ, ਹੈਗਾ ਤਾਂ ਮੇਰੇ ਵਾਲਾ ਹੀ ਨਵਾਂ ਸ਼ਹਿਰ ਹੀ ਆ, ਮਾਨਯੋਗ ਬਲਵੀਰ ਜੀ। ਤੁਹਾਡਾ ਐਸਡੀਐਮ ਵੀ ਕਾਗਜ਼ਾਂ ਨਾਲ ਘੁਲ ਰਿਹਾ, ਤੁਹਾਡਾ ਡੀਸੀ ਵੀ ਕਾਗਜ਼ਾਂ ਨਾਲ ਘੁਲ ਰਿਹਾ, ਤੇ ਫਿਰ ਗਰੀਬ ਮਜ਼ਦੂਰ ਕਰੇਗਾ ਕਿਆ? ਉੱਨੀ ਤਰੀਕ ਨੂੰ ਭੋਗ ਪੈਣਾ ਆ ਇਸ ਟੱਬਰ ਦੇ ਵਿੱਚ ਉਹਨਾਂ ਤਿੰਨ ਸਿਵਿਆਂ ਦਾ ਜਿਨ੍ਹਾਂ ਨੂੰ ਕੱਲ ਇਕੱਠੇ ਫੂਕਿਆ ਗਿਆ। ਤੇ ਬਹੁਜਨ ਸਮਾਜ ਪਾਰਟੀ ਨੇ ਹਾਜ਼ਰ ਹੋਣਾ ਆ ਉੱਦਣ, ਪਾਰਟੀ ਲੀਡਰਾਂ ਨੇ ਆਉਣਾ ਆ। ਅਸੀਂ ਪੂਰੇ ਪੰਜਾਬ ਦੇ ਸੰਗਤ ਸੰਤ ਸਮਾਜ ਨੂੰ ਅਪੀਲ ਕਰਦੇ ਆ, ਉਹ ਤਿੰਨ ਗੁਰੂ ਰਵਿਦਾਸ ਮਹਾਰਾਜ ਨੂੰ ਮੰਨਣ ਵਾਲੇ ਮਰ ਗਏ ਤੇ ਤੁਸੀਂ ਮਲਾਈਆਂ ਖਾਣ ਲੱਗੇ ਆ, ਤੁਸੀਂ ਏਸੀ ਕਮਰਿਆਂ 'ਚ ਬੈਠੇ ਆ। ਕਿਉਂ ਨਹੀਂ ਬਈ ਜਨ ਅੰਦੋਲਨ ਬਣਾ ਕੇ ਸੜਕਾਂ ਤੇ ਉਤਰੇ? ਅਸੀਂ ਉੱਨੀ ਤਰੀਕ ਤੱਕ, ਅਠਾਰਾਂ ਤਰੀਕ ਸ਼ਾਮ ਤੱਕ ਪ੍ਰਸ਼ਾਸਨ ਨੂੰ ਸਮਾਂ ਦਿੰਨੇ ਆ। ਇਹਨਾਂ ਤਿੰਨਾਂ ਹੀ ਟੱਬਰਾਂ ਲਈ ਜਿਨ੍ਹਾਂ ਦੇ ਮਰ ਗਏ, ਇੱਕ ਇੱਕ ਸਰਕਾਰੀ ਨੌਕਰੀ ਦਾ ਪ੍ਰਬੰਧ ਕਰੋ ਜੀ। ਇਹਨਾਂ ਨੂੰ ਜਿਹੜਾ ਢੁਕਵੀਂ ਆਰਥਿਕ ਸਹਾਇਤਾ ਜਿਹੜੀ ਆ, ਤਾਂ ਜੋ ਇਹ ਆਪਣੇ ਘਰ ਪਰਿਵਾਰ ਨੂੰ ਸਾਂਭ ਸਕਣ। ਜੇ ਦੂਜਿਆਂ ਨੂੰ ਇੱਕ ਕਰੋੜ ਦਿੱਤਾ ਜਾ ਸਕਦਾ, ਫਿਰ ਦਲਿਤ ਦੀ ਵਾਰ ਨੂੰ ਇੱਕ ਕਰੋੜ ਤੁਹਾਡਾ ਕਿਉਂ ਖਤਮ ਹੋ ਜਾਂਦਾ ਬਈ? ਇੱਕ ਨਹੀਂ ਦੇ ਸਕਦੇ, ਅੱਧਾ ਹੀ ਦੇ ਦਿਓ। ਅੱਧਾ ਨਹੀਂ ਦੇ ਸਕਦੇ, ਅੱਧੇ ਨਾਲੋਂ ਅੱਧਾ ਹੀ ਦੇ ਦਿਓ, ਕੁਛ ਤੇ ਦਿਓ, ਲੱਗੇ ਤਾਂ ਸਹੀ। ਤੁਸੀਂ ਆਮ ਆਦਮੀ ਦੀ ਸਰਕਾਰ ਹੈ।
ਅਗਰ ਸਰਕਾਰ ਨਹੀਂ ਜਾਗਦੀ ਸਰ ਫਿਰ?
ਔਰ ਜੇਕਰ ਸਰਕਾਰ ਨੇ ਇਹ ਕੰਮ ਨਾ ਕੀਤਾ, ਅਸੀਂ ਸੜਕਾਂ ਤੇ ਆਵਾਂਗੇ, ਅਸੀਂ ਸੜਕਾਂ ਤੇ ਆਵਾਂਗੇ। ਅਸੀਂ ਤਾਂ ਪਿੰਡ ਵਾਲਿਆਂ ਨੂੰ ਬੇਨਤੀ ਕੀਤੀ ਵੀ ਅਠਾਰਾਂ ਤਰੀਕ ਤੱਕ ਇੰਤਜ਼ਾਰ ਕਰ ਲਓ, ਤੇ ਜੇ ਨਹੀਂ ਆਏ ਤਾਂ ਉੱਨੀ ਤਰੀਕ ਨੂੰ ਨੈਸ਼ਨਲ ਹਾਈਵੇ ਤੇ ਟੈਂਟ ਗੱਡ ਕੇ ਭੋਗ ਪਾਵਾਂਗੇ ਆਪਣੇ ਮਰਿਆਂ ਦਾ, ਆਪਣੇ ਮਰਿਆਂ ਦਾ। ਤੇ ਨੈਸ਼ਨਲ ਹਾਈਵੇ ਤੇ ਫਿਰ ਮੰਜੇ ਡਾਹ ਕੇ ਬੈਠ ਲਾਂਗੇ। ਕਿਆ ਸਾਡੇ ਤੇ ਗੋਲੀ ਵਰਨ ਲੱਗੀ ਆ? ਕਿਆ ਜਲਿਆਂ ਵਾਲਾ ਬਾਗ ਬਣਨ ਲੱਗਾ ਇੱਥੇ? ਅੱਗੇ ਵੀ ਤਾਂ ਮਰੇ ਹੋਈ ਆ। ਤੇ ਮੰਜੇ ਡਾਹ ਕੇ ਪੂਰੇ ਪੰਜਾਬ ਦੇ ਅਸੀਂ ਰਵਿਦਾਸੀਆ ਭਾਈਚਾਰੇ ਨੂੰ ਬੇਨਤੀ ਕਰਦੇ ਆ, ਉੱਨੀ ਤਰੀਕ ਦਾ ਭੋਗ ਨੈਸ਼ਨਲ ਹਾਈਵੇ ਤੇ ਇਹ ਪਾਉਣ। ਪਿੰਡ ਵਾਲਿਆਂ ਨੂੰ ਅਪੀਲ ਕਰਦੇ ਆ, ਤੇ ਅਸੀਂ ਫਿਰ ਉੱਥੇ ਮੰਜੇ ਡਾਹ ਕੇ ਹੀ ਬੈਠਾਂਗੇ ਨੀਲਾ ਝੰਡਾ ਗੱਡ ਕੇ ਨਾਲ, ਕਿ ਮਜ਼ਦੂਰ ਨਾਲ ਧੱਕਾ ਹੋ ਰਿਹਾ, ਗਰੀਬ ਨਾਲ ਧੱਕਾ ਹੋ ਰਿਹਾ, ਦਲਿਤ ਨਾਲ ਧੱਕਾ ਹੋ ਰਿਹਾ।
ਮੈਂ ਪੜਦਾ ਇੱਥੇ ਪੜਦਾ ਕਰੋ, ਇੰਨੇ ਇੰਨੇ ਨਹੀਂ ਭਾਰੀ ਹੈਗੇ ਆ।
ਨਹੀਂ ਭਾਰੇ ਤਾਂ ਨਹੀਂ, ਸਾਹਿਬ ਕਹਿੰਦਾ ਨਹੀਂ।
ਥੋੜ੍ਹੇ ਹਾਂ, ਬਸ ਬਸ ਬਸ, ਗੱਲ ਆਵਾਜ਼ ਦੀ ਹੈ ਵੀਰ ਜੀ। ਹੁਣ ਅਸੀਂ ਪੁੱਛਣੇ ਆ ਸਵਾਲ, ਫਿਰ ਤੁਸੀਂ ਨਾ ਇੱਧਰ ਉੱਧਰ ਕਰੋਗੇ, ਤੁਹਾਨੂੰ ਇਸ਼ਾਰਾ ਕਰਨਾ ਔਖਾ ਹੋ ਜਾਊਗਾ।
ਚਲੋ।
ਇੱਕ ਮਿੰਟ ਸਰ, ਇੱਕ ਮਿੰਟ ਸਰ ਜੀ, ਅੱਜ ਪਿੰਡ ਉੜਦਨ ਵਿੱਚ ਪ- ਪਹੁੰਚੇ ਹੈਗੇ ਆ, ਕੀ ਡੈਜੀਨੇਸ਼ਨ ਹੈ ਸਰ?
ਪੰਨੂ ਜੀ ਕਰ ਲਓ ਸੈੱਟ।
ਤਹਿਸੀਲ ਰਾਜਪੁਰੇ ਦਾ ਪਿੰਡ ਉੜਦਨ, ਜਿਸ ਪਰਿਵਾਰ 'ਚ ਬੈਠੇ ਆ, ਸੱਠ ਘੰਟੇ ਪਹਿਲਾਂ ਇਸ ਪਰਿਵਾਰ ਦਾ ਮੁਖੀਆ ਛੋਟੀ ਜਿਹੀ ਦੁਕਾਨ ਕਰਦਾ ਸੀ, ਸਮੋਸੇ ਬਣਾਉਂਦਾ, ਪਕੌੜੇ ਬਣਾਉਂਦਾ, ਚਾਹ ਦਿੰਦਾ, ਸਰਦਾਰ ਗੁਰਮੁਖ ਸਿੰਘ। ਸੱਠ ਘੰਟੇ ਪਹਿਲਾਂ ਸ਼੍ਰੀ ਖੁਰਾਲਗੜ੍ਹ ਸਾਹਿਬ ਮੱਥਾ ਟੇਕਣ ਗਿਆ। ਇਸ ਪਿੰਡ ਦੇ ਸੱਤਰ ਲੋਕ ਮੱਥਾ ਟੇਕਣ ਗਏ ਤੇ ਕੈਂਟਰ ਪਲਟਿਆ। ਸੱਠ ਘੰਟੇ ਪਹਿਲਾਂ ਉਹ ਕੈਂਟਰ ਖੁਰਾਲਗੜ੍ਹ ਸਾਹਿਬ ਦੀਆਂ ਪਹਾੜੀਆਂ ਸੜਕਾਂ, ਜਿਹੜੀਆਂ ਤੰਗ ਸੜਕਾਂ, ਖੂਨੀ ਸੜਕਾਂ, ਉੱਥੇ ਪਲਟਿਆ। ਤਿੰਨ ਮੌਤਾਂ ਹੋਈਆਂ ਔਰ ਉਹਨਾਂ 'ਚ ਇੱਕ ਨੌ ਸਾਲ ਦੀ ਬੱਚੀ ਨਵਜੋਤ ਕੌਰ, ਇੱਕ ਬਤਾਲੀ ਸਾਲ ਦਾ ਜਸਮੇਰ ਸਿੰਘ। ਔਰ ਅੱਜ ਵੀ ਜਿਹੜੇ ਸੱਠ ਘੰਟਿਆਂ ਬਾਅਦ ਅੱਠ ਪੀਜੀਆਈ ਐਡਮਿਟ ਹੈ ਔਰ ਦਸ ਰਜਿੰਦਰਾ ਹਸਪਤਾਲ ਹੈ। ਔਰ ਜਿਹੜੇ ਘਰਾਂ 'ਚ ਵਾਪਸ ਮੁੜਿਆ ਹੈ, ਉਹ ਕਿਸੇ ਦੇ ਗੁੱਝੀਆਂ ਸੱਟਾਂ ਲੱਗੀਆਂ, ਕਿਸੇ ਦੇ ਕੁਛ ਲੱਗਿਆ। ਔਰ ਇੱਕ ਪਰਿਵਾਰ ਇੱਦਾਂ ਦਾ ਆ ਜਿੱਦਾਂ ਇਸ ਪਰਿਵਾਰ ਦੇ ਮੁਖੀਆ ਦੀ ਮੌਤ ਹੋਈ, ਇੱਕ ਗੁਆਂਢੀ ਘਰ ਹੈ, ਉਹਨਾਂ ਦੇ ਕੁੜੀ ਦੀ ਮੌਤ ਹੋਈ ਨਵਜੋਤ ਕੌਰ ਦੀ, ਉਹਦੀ ਭੈਣ ਜਿਹੜੀ ਆ ਉਹ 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 ਵੀ ਉਹ ਵੀ ਜ਼ਖਮੀ ਹੋਈ, ਉਹ ਵੀ ਪੀਜੀਆਈ ਤੋਂ। ਔਰ ਜਿਹੜੀ ਉਹਦੀ ਮਾਂ ਆ ਕੁੜੀ ਦੀ, ਇੱਕ ਦੀ ਮਾਂ ਦੀ ਬਾਂਹ ਵੱਢ ਹੋ ਗਈ, ਕੰਨ ਵੱਢਿਆ ਗਿਆ। ਕਿਸੇ ਧੀ ਦਾ ਇਸ ਪਿੰਡ ਦੇ ਵਿੱਚ ਐਸੇ ਇੰਨਾ ਜ਼ਬਰਦਸਤ, ਇੰਨਾ ਖਤਰਨਾਕ ਐਕਸੀਡੈਂਟ ਹੋਇਆ ਕਿ ਪੱਟ ਤੱਕ ਅਣਵਿਆਹੀਆਂ ਕੁੜੀਆਂ ਦੇ ਇਹ ਜਿਹੜੇ ਹੱਡੀਆਂ ਟੁੱਟ ਗਈਆਂ, ਬਾਹਾਂ ਟੁੱਟ ਗਈਆਂ। ਇਸ ਤੋਂ ਵੀ ਦੁੱਖ ਦੀ ਗੱਲ ਕਿ ਗਰੀਬ ਮਰਿਆ, ਗੁਰੂ ਰਵਿਦਾਸ ਜੀ ਨੂੰ ਮੰਨਣ ਵਾਲਾ ਮਰਿਆ, ਦਲਿਤ ਮਰਿਆ, ਮਜ਼ਦੂਰ ਮਰਿਆ। ਸਰਕਾਰ ਸੱਠ ਘੰਟੇ ਬੀਤਣ ਤੋਂ ਬਾਅਦ ਵੀ ਬੀਤਣ ਤੋਂ ਬਾਅਦ ਵੀ ਦੁਖੀ ਹੋ ਕੇ ਕਹਿ ਰਿਹਾ ਕਿ ਧਾਰ ਮਾਰਨ ਨਹੀਂ ਆਈ, ਮੂਤਣ ਨਹੀਂ ਆਈ ਜ਼ਖਮਾਂ ਤੇ। ਜਿਹਦਾ ਕਹਿੰਦੇ ਨਾ ਅੱਗੇ ਬਜ਼ੁਰਗ ਕਿ ਵੱਡਿਆਂ ਤੇ ਇਹ ਤਾਂ ਮੂਤਣ ਵਾਲੇ ਵੀ ਹੈ ਨਹੀਂ, ਵੱਡਿਆਂ ਤੇ ਮੂਤਣ ਵਾਲੇ। ਇਸ ਕਰਕੇ ਇਹ ਜਿਹੜੀ ਅੱਜ ਦੀ ਇਹ ਦੁੱਖ ਦੀ ਘੜੀ ਦੇ ਵਿੱਚ ਇਸ ਪਰਿਵਾਰ ਦੇ ਨਾਲ ਅਸੀਂ ਦੁੱਖ ਸਾਂਝਾ ਕੀਤਾ। ਸਿਹਤ ਮੰਤਰੀ ਨਾਲ ਮੇਰੀ ਗੱਲ ਹੋਈ ਹੁਣੇ ਹੀ, ਮਾਨਯੋਗ ਸਰਦਾਰ ਬਲਬੀਰ ਸਿੰਘ, ਉਹਨਾਂ ਨੇ ਫੋਨ ਤੇ ਨਹੀਂ ਚੱਕਿਆ, ਉਹਨਾਂ ਦੇ ਪੀਏ ਨਾਲ ਗੱਲ ਕੀਤੀ।
ਤੇ ਉਹ ਵੀ ਪੰਜਾਬ ਦੇ ਦਲਿਤਾਂ ਨਾਲ, ਮਜ਼ਦੂਰਾਂ ਨਾਲ ਅੰਗਰੇਜ਼ੀ ਘੋਟਦਾ ਸੀ। ਸਾਹਿਬ ਮੀਟਿੰਗ 'ਚ ਵਾ, ਸੱਠ ਘੰਟਿਆਂ ਤੋਂ ਸਿਹਤ ਮੰਤਰੀ ਮੀਟਿੰਗ 'ਚ ਵਾ। ਇਸ ਹਲਕੇ ਦੀ ਵਿਧਾਇਕਾ ਬੀਬੀ ਨੀਨਾ ਮਿੱਤਲ ਮਗਰਮੱਛ ਦੇ ਹੰਝੂ ਰੋ ਕੇ ਚਲੇ ਗਈ। ਜੇ ਕੋਈ ਹੋਰ ਮਰਦਾ ਨਾ ਪੰਜਾਬ 'ਚ, ਸਰਮਾਏਦਾਰ ਮਰਦਾ, ਇੱਕ ਕਰੋੜ ਦਾ ਚੈੱਕ ਲਾ ਕੇ ਖੜੀ ਹੁੰਦੀ ਸਰਕਾਰ। ਦਲਿਤ ਮਰਿਆ, ਮਜ਼ਦੂਰ ਮਰਿਆ, ਦੁੱਕੀ ਵੀ ਦੁੱਕੀ ਵੀ ਕੱਲ ਨੀਨਾ ਮਿੱਤਲ ਜੀ ਜਿਹੜੇ ਮੌਜੂਦਾ ਵਿਧਾਇਕਾਂ ਨੇ ਇੱਥੇ, ਬੀਬੀ ਜੀ ਕੁਝ ਬੋਲ ਕੇ ਨਹੀਂ ਗਏ ਸਰਕਾਰ ਵੱਲੋਂ। ਮੈਂ ਡੀਸੀ ਨੂੰ ਫੋਨ ਕੀਤਾ, ਮੈਂ ਡੀਸੀ ਸਾਹਿਬ ਨੂੰ ਫੋਨ ਕੀਤਾ, ਡੀਸੀ ਸਾਹਿਬ ਕਹਿੰਦਾ ਮਾਮਲਾ ਸਾਡੇ ਧਿਆਨ 'ਚ ਵਾ, ਅਸੀਂ ਫਾਈਲਾਂ ਨਾਲ ਘੁਲ ਰਹੇ ਹਾਂ, ਕਾਗਜ਼ਾਂ ਨਾਲ ਘੁਲ ਰਹੇ ਹਾਂ। ਵੀ ਕੀਤਾ ਗਿਆ? ਇਹ ਕਹਿੰਦਾ ਮੈਂ ਐਸਡੀਐਮ ਰਾਜਪੁਰੇ ਸਾਹਿਬ ਨੂੰ ਪੁੱਛਦਾ ਆ। ਮੈਂ ਕਿਹਾ ਸੱਠਾਂ ਘੰਟਿਆਂ ਦਾ ਪੁੱਛਿਆ ਨਹੀਂ। ਮੈਂ ਐਸਡੀਐਮ ਰਾਜਪੁਰਾ ਬੀਬੀ ਜੀ ਨੂੰ ਫੋਨ ਲਾ ਲਿਆ ਕਿ ਬੀਬੀ ਜੀ ਕਿਆ ਕੀਤਾ? ਕਹਿੰਦੀ ਅਸੀਂ ਕਰ ਰਹੇ ਹਾਂ, ਪਟਵਾਰੀ ਭੇਜਿਆ ਸੀ ਕੱਲ। ਵੀ ਪਟਵਾਰੀ ਨੇ ਗਰਦਾਵਰੀ ਕਰਨੀ ਸੀ ਇੱਥੇ? ਇੱਥੇ ਤਾਂ ਮਰਿਆਂ ਦੇ ਦੁੱਖ ਦੇ ਉੱਤੇ ਮੱਲਮ ਲਾਉਣਾ ਸੀ ਕਿ ਬੀਬੀ ਜੀ, ਭੈਣ ਜੀ, ਮਾਤਾ ਜੀ, ਸਰਕਾਰ ਖੜੀ ਆ ਤੁਹਾਡੇ ਨਾਲ। ਪਰ ਸਰਕਾਰ ਕਿਉਂ ਖੜੇਗੀ ਦਲਿਤ ਦੇ ਨਾਲ, ਮਜ਼ਦੂਰ ਦੇ ਨਾਲ? ਸਰਕਾਰ ਤੇ ਦਲਿਤਾਂ ਦੀ ਹੈ ਹੀ ਨਹੀਂ, ਸਰਕਾਰ ਤੇ ਮਜ਼ਦੂਰਾਂ ਦੀ ਹੈ ਹੀ ਨਹੀਂ। ਤੇ ਸੱਠਾਂ ਘੰਟਿਆਂ 'ਚ ਇੱਕ ਵੀ ਬਿਆਨ ਮੁੱਖ ਮੰਤਰੀ ਦਾ ਨਹੀਂ ਆਇਆ। ਗੁਰੂ ਰਵਿਦਾਸ ਮਹਾਰਾਜ ਦੇ ਦਰ ਤੇ ਸੰਗਤਾਂ ਦੀ ਮੌਤ ਹੋਈ ਹੋਵੇ, ਮਜ਼ਦੂਰਾਂ ਦੀ, ਗੁਰੂ ਰਵਿਦਾਸੀਆ ਸਮਾਜ ਦੇ ਤਿੰਨ ਮਰੇ ਹੋਣ, ਔਰ ਪਿਛਲੇ ਤਿੰਨ ਸਾਲਾਂ 'ਚ ਘੱਟੋ ਘੱਟ ਚਾਲੀ ਪੰਤਾਲੀ ਮਰ ਗਏ ਉਹਨਾਂ ਖੂਨੀ ਸੜਕਾਂ ਤੇ। ਪਿਛਲੇ ਤਿੰਨ ਸਾਲਾਂ 'ਚ ਉਹ ਖੂਨੀ ਸੜਕਾਂ ਨਹੀਂ ਠੀਕ ਹੋਈਆਂ ਇਹਨਾਂ ਕੋਲ। ਅੱਜ ਦੇ ਦਿਨ ਮੈਂ ਸਰਕਾਰ ਨੂੰ ਅਪੀਲ ਕਰਦਾ ਆ, ਤੁਹਾਡਾ ਮੰਤਰੀ ਵੀ ਭਾਈ ਸਰਕਾਰ ਜੀ ਮੀਟਿੰਗ ਦੇ ਵਿੱਚ ਵਾ, ਹੈਗਾ ਤਾਂ ਮੇਰੇ ਵਾਲਾ ਹੀ ਨਵਾਂ ਸ਼ਹਿਰ ਹੀ ਆ, ਮਾਨਯੋਗ ਬਲਵੀਰ ਜੀ। ਤੁਹਾਡਾ ਐਸਡੀਐਮ ਵੀ ਕਾਗਜ਼ਾਂ ਨਾਲ ਘੁਲ ਰਿਹਾ, ਤੁਹਾਡਾ ਡੀਸੀ ਵੀ ਕਾਗਜ਼ਾਂ ਨਾਲ ਘੁਲ ਰਿਹਾ, ਤੇ ਫਿਰ ਗਰੀਬ ਮਜ਼ਦੂਰ ਕਰੇਗਾ ਕਿਆ? ਉੱਨੀ ਤਰੀਕ ਨੂੰ ਭੋਗ ਪੈਣਾ ਆ ਇਸ ਟੱਬਰ ਦੇ ਵਿੱਚ ਉਹਨਾਂ ਤਿੰਨ ਸਿਵਿਆਂ ਦਾ ਜਿਨ੍ਹਾਂ ਨੂੰ ਕੱਲ ਇਕੱਠੇ ਫੂਕਿਆ ਗਿਆ। ਤੇ ਬਹੁਜਨ ਸਮਾਜ ਪਾਰਟੀ ਨੇ ਹਾਜ਼ਰ ਹੋਣਾ ਆ ਉੱਧਰ, ਪਾਰਟੀ ਲੀਡਰਾਂ ਨੇ ਆਉਣਾ ਆ। ਅਸੀਂ ਪੂਰੇ ਪੰਜਾਬ ਦੇ ਸੰਗਤ ਸੰਤ ਸਮਾਜ ਨੂੰ ਅਪੀਲ ਕਰਦੇ ਆ, ਉਹ ਤਿੰਨ ਗੁਰੂ ਰਵਿਦਾਸ ਮਹਾਰਾਜ ਨੂੰ ਮੰਨਣ ਵਾਲੇ ਮਰ ਗਏ ਤੇ ਤੁਸੀਂ ਮਲਾਈਆਂ ਖਾਣ ਲੱਗੇ ਆ, ਤੁਸੀਂ ਏਸੀ ਕਮਰਿਆਂ 'ਚ ਬੈਠੇ ਆ। ਕਿਉਂ ਨਹੀਂ ਬਈ ਜਨ ਅੰਦੋਲਨ ਬਣਾ ਕੇ ਸੜਕਾਂ ਤੇ ਉਤਰੇ? ਅਸੀਂ ਉੱਨੀ ਤਰੀਕ ਤੱਕ, ਅਠਾਰਾਂ ਤਰੀਕ ਸ਼ਾਮ ਤੱਕ ਪ੍ਰਸ਼ਾਸਨ ਨੂੰ ਸਮਾਂ ਦਿੰਨੇ ਆ ਇਹਨਾਂ ਤਿੰਨਾਂ ਹੀ ਟੱਬਰਾਂ ਲਈ ਜਿਨ੍ਹਾਂ ਦੇ ਮਰ ਗਏ, ਇੱਕ ਇੱਕ ਸਰਕਾਰੀ ਨੌਕਰੀ ਦਾ ਪ੍ਰਬੰਧ ਕਰੋ ਜੀ। ਇਹਨਾਂ ਨੂੰ ਜਿਹੜਾ ਢੁਕਵੀਂ ਆਰਥਿਕ ਸਹਾਇਤਾ ਜਿਹੜੀ ਆ, ਤਾਂ ਜੋ ਇਹ ਆਪਣੇ ਘਰ ਪਰਿਵਾਰ ਨੂੰ ਸਾਂਭ ਸਕਣ। ਜੇ ਦੂਜਿਆਂ ਨੂੰ ਇੱਕ ਕਰੋੜ ਦਿੱਤਾ ਜਾ ਸਕਦਾ, ਫਿਰ ਦਲਿਤ ਦੀ ਵਾਰ ਨੂੰ ਇੱਕ ਕਰੋੜ ਤੁਹਾਡਾ ਕਿਉਂ ਖਤਮ ਹੋ ਜਾਂਦਾ ਬਈ? ਇੱਕ ਨਹੀਂ ਦੇ ਸਕਦੇ, ਅੱਧਾ ਹੀ ਦੇ ਦਿਓ। ਅੱਧਾ ਨਹੀਂ ਦੇ ਸਕਦੇ, ਅੱਧੇ ਨਾਲੋਂ ਅੱਧਾ ਹੀ ਦੇ ਦਿਓ, ਕੁਛ ਤੇ ਦਿਓ, ਲੱਗੇ ਤਾਂ ਸਹੀ। ਤੁਸੀਂ ਆਮ ਆਦਮੀ ਦੀ ਸਰਕਾਰ ਹੈ।
ਮਗਰ ਸਰਕਾਰ ਨਹੀਂ ਜਾਗਦੀ ਸਰ ਫਿਰ।
ਔਰ ਜੇਕਰ ਸਰਕਾਰ ਨੇ ਇਹ ਕੰਮ ਨਾ ਕੀਤਾ,
ਅਸੀਂ ਸੜਕਾਂ ਤੇ ਆਵਾਂਗੇ, ਅਸੀਂ ਸੜਕਾਂ ਤੇ ਆਵਾਂਗੇ। ਅਸੀਂ ਤਾਂ ਪਿੰਡ ਵਾਲਿਆਂ ਨੂੰ ਬੇਨਤੀ ਕੀਤੀ ਵੀ ਅਠਾਰਾਂ ਤਰੀਕ ਤੱਕ ਇੰਤਜ਼ਾਰ ਕਰ ਲਓ, ਤੇ ਜੇ ਨਹੀਂ ਆਏ ਤਾਂ ਉੱਨੀ ਤਰੀਕ ਨੂੰ ਨੈਸ਼ਨਲ ਹਾਈਵੇ ਤੇ ਟੈਂਟ ਗੱਡ ਕੇ ਭੋਗ ਪਾਵਾਂਗੇ ਆਪਣੇ ਮਰਿਆਂ ਦਾ, ਆਪਣੇ ਮਰਿਆਂ ਦਾ। ਤੇ ਨੈਸ਼ਨਲ ਹਾਈਵੇ ਤੇ ਫਿਰ ਮੰਜੇ ਡਾਹ ਕੇ ਬੈਠ ਲਾਂਗੇ। ਕਿਆ ਸਾਡੇ ਤੇ ਗੋਲੀ ਵਰਨ ਲੱਗੀ ਆ, ਕਿਆ ਜਲਿਆਂ ਵਾਲਾ ਬਾਗ ਬਣਨ ਲੱਗਾ ਇੱਥੇ? ਅੱਗੇ ਵੀ ਤਾਂ ਮਰੇ ਹੀ ਆ। ਤੇ ਮੰਜੇ ਡਾਹ ਕੇ ਪੂਰੇ ਪੰਜਾਬ ਦੇ ਅਸੀਂ ਰਵਿਦਾਸੀਆ ਭਾਈਚਾਰੇ ਨੂੰ ਬੇਨਤੀ ਕਰਦੇ ਆ, ਉੱਨੀ ਤਰੀਕ ਦਾ ਭੋਗ ਨੈਸ਼ਨਲ ਹਾਈਵੇ ਤੇ ਇਹ ਪਾਉਣ, ਪਿੰਡ ਵਾਲਿਆਂ ਨੂੰ ਅਪੀਲ ਕਰਦੇ ਆ। ਤੇ ਅਸੀਂ ਫਿਰ ਉੱਥੇ ਮੰਜੇ ਡਾਹ ਕੇ ਹੀ ਬੈਠਾਂਗੇ ਨੀਲਾ ਝੰਡਾ ਕੱਢ ਕੇ ਨਾਲ।
ਪ੍ਰਧਾਨ ਜੀ, ਜਿਹੜੇ ਗੁਰਮੁਖ ਸਿੰਘ
ਤੇ ਪੂਰੇ ਪੰਜਾਬ ਨੂੰ ਇਹ ਗੱਲ ਦੱਸਾਂਗੇ ਕਿ ਮਜ਼ਦੂਰ ਨਾਲ ਧੱਕਾ ਹੋ ਰਿਹਾ, ਗਰੀਬ ਨਾਲ ਧੱਕਾ ਹੋ ਰਿਹਾ, ਦਲਿਤ ਨਾਲ ਧੱਕਾ ਹੋ ਰਿਹਾ, ਗੁਰੂ ਰਵਿਦਾਸ ਮਹਾਰਾਜ ਨੂੰ ਮੰਨਣ ਵਾਲਿਆਂ ਨਾਲ ਧੱਕਾ ਹੋ ਰਿਹਾ। ਜੀ।
ਪ੍ਰਧਾਨ ਜੀ, ਜਿਹੜੇ ਇਹਦੀ ਡੈਥ ਹੋਈ ਉਹਨਾਂ ਬਾਰੇ ਕਿੰਨੇ ਇਸ ਪਿੰਡ ਦੇ ਕਿੰਨੇ ਹੈਗੇ ਆ ਜੀ ਸਰ? ਕੀ ਕੀ ਨਾਂ ਆ, ਕੀ ਕੀ ਨਾਂ ਆ ਉਹਨਾਂ ਦਾ ਸਰ?
ਸਾਰੇ ਹੀ ਇਸ ਪਿੰਡ ਦੇ ਆ। ਨਵਜੋਤ ਕੌਰ ਜੀ, ਕੁੜੀ ਦੀ ਉਮਰ ਸਿਰਫ ਨੌਂ ਸਾਲ ਦੀ, ਉਹਦੀ ਮਾਂ ਜਿਹੜੀ ਆ ਉਹ ਵੀ
ਹੂੰ ਹੂੰ
ਅੱਜ ਪੀਜੀਆਈ ਦੇ ਵਿੱਚ ਹੈ, ਉਹਦੀ ਇੱਕ ਬਾਂਹ ਵੱਢ ਹੋ ਗਈ ਮਾਂ ਦੀ, ਇੱਕ ਕੰਨ ਵੱਢ ਹੋ ਗਿਆ। ਜਿਹੜੀ ਮਰ ਗਈ ਨਵਜੋਤ ਕੌਰ, ਉਹਦੀ ਭੈਣ ਵੀ ਜ਼ਖਮੀ ਆ, ਉਹ ਵੀ ਸੀਰੀਅਸ ਹੈ।
ਜਿਹੜੇ ਗੁਰਮੁਖ ਜਿਹੜੇ ਗੁਰਮੁਖ ਸਿੰਘ ਸੀਗੇ ਜੀ।
ਦੂਸਰੇ ਸਾਥੀ ਜਿਸ ਪਰਿਵਾਰ 'ਚ ਆਪਾਂ ਬੈਠੇ ਆ, ਗੁਰਮੁਖ ਸਿੰਘ ਜੀ, ਸਤਵੰਜਾ ਸਾਲ ਦੀ ਉਹਨਾਂ ਦੀ ਉਮਰ ਹੈ, ਦੋ ਬੱਚੇ ਆ।